ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਸਦਾ ਸਦੀਵੀ ਨਮਸਕਾਰ ਹੈ। ਮਹਾਰਾਜ ਅੰਤਰਜਾਮੀ ਸਤਿਗੁਰੂ ਭਗਤ ਵੱਛਲ ਕਰੁਣਾ ਨਿਧਾਨ ਪਾਤਸ਼ਾਹਾਂ ਦੇ ਪਾਤਸ਼ਾਹ ਦਇਆ ਦੇ ਸਾਗਰ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਬਾਦਸ਼ਾਹ ਦਰਵੇਸ਼ ਸਤਿਗੁਰੂ ਚਿੱਟਿਆਂ ਬਾਜਾਂ ਵਾਲੇ ਮਹਾਰਾਜ ਸੁਆਮੀ ਪ੍ਰੀਤਮ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਚਵਰ ਛਤਰ ਤਖਤ ਦੇ ਮਾਲਕ ਹਾਜ਼ਰ ਨਾਜ਼ਰ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਸਦਾ ਨਮਸਕਾਰ ਹੈ, ਸਦਾ ਨਮਸਕਾਰ ਹੈ, ਸਦਾ ਨਮਸਕਾਰ ਹੈ। ਐਸੇ ਸਤਿਗੁਰਾਂ ਨੂੰ ਨਮਸਕਾਰ ਹੈ ਜਿਨ੍ਹਾਂ ਦੀ ਕਿਰਪਾ ਦੇ ਨਾਲ ਖਾਲਸਾ ਜੀ ਸਾਰਾ ਜਗਤ ਚੱਲ ਰਿਹਾ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪ੍ਰਜਾ ਜਿਨ ਆਪ ਸਵਾਰੀ। ਉਸ ਵਾਹਿਗੁਰੂ ਜੀ ਨੂੰ ਨਮਸਕਾਰ ਹੈ ਜਿਸ ਵਾਹਿਗੁਰੂ ਜੀ ਨੇ ਸਾਰੀ ਪ੍ਰਜਾ ਸਾਰੀ ਸ੍ਰਿਸ਼ਟੀ ਸਾਜਨਾ ਕੀਤੀ ਹੈ ਖਾਲਸਾ ਜੀ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ। ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ ਜੀ, ਜਿਨ੍ਹਾਂ ਦਾ ਖਾਲਸਾ ਜੀ ਨਾਮ ਜਪਿਆਂ ਸਦੀਵੀ ਸੁੱਖ ਪ੍ਰਾਪਤ ਹੁੰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਚਾਹੇ ਕੋਈ ਵੀ ਹੋਵੇ ਖਾਲਸਾ ਜੀ, ਨੀਵੀਂ ਤੋਂ ਨੀਵੀਂ ਸ਼੍ਰੇਣੀ ਦਾ, ਜਿਹਨੂੰ ਸੰਸਾਰ ਨੀਵਾਂ ਆਖਦਾ ਹੈ, ਪਰ ਮਹਾਰਾਜ ਦਾ ਜੇ ਉਹ ਨਾਮ ਜਪਣ ਲੱਗ ਪਵੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਚੌਹਾਂ ਕੁੰਟਾਂ ਦੇ ਵਿੱਚ ਉਹਦਾ ਬੋਲਬਾਲਾ ਹੋ ਜਾਂਦਾ। ਨਾਮ ਵਿੱਚ ਖਾਲਸਾ ਜੀ ਐਸੀ ਵੱਡੀ ਤਾਕਤ ਹੈ। ਸੋ ਇਸ ਕਰਕੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਭਗਤੀ ਕਰਨੀ ਚਾਹੀਦੀ ਹੈ, ਉਹਦੇ ਗੁਣ ਗਾਉਣੇ ਚਾਹੀਦੇ ਹਨ। ਅੱਠੇ ਪਹਿਰ ਉਸ ਵਾਹਿਗੁਰੂ ਜੀ ਨੂੰ ਯਾਦ ਕਰਦਾ ਰਹਿਣਾ ਚਾਹੀਦਾ ਹੈ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਅੱਠੇ ਪਹਿਰ ਆਪਣੇ ਸਤਿਗੁਰਾਂ ਨਾਲ ਪ੍ਰੀਤ ਖਾਲਸਾ ਜੀ ਲਾਉਣੀ ਚਾਹੀਦੀ ਹੈ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਨਾਮ ਜਪਣਾ ਹੈ ਤੇ ਖਾਲਸਾ ਜੀ ਉਹ ਉਹਦਾ ਕੀ ਲਾਭ ਹੈ? ਕੋਈ ਆਖੇ ਵੀ ਨਾਮ ਜਪਣਾ, ਬਾਣੀ ਪੜ੍ਹਨੀ, ਅਭਿਆਸ ਕਰਨਾ, ਇਹਦਾ ਕੀ ਲਾਭ ਹੈ? ਕਾਹੇ ਕੋ ਕੀਜੈ ਧਿਆਨ ਜਪੰਨਾ। ਕਹਿੰਦੇ ਵੀ ਸਮਾਧੀ ਲਾਉਣ ਦਾ ਜਾਂ ਜਾਪ ਕਰਨ ਦਾ ਕੀ ਲਾਭ ਹੈ, ਕੀ ਫਾਇਦਾ ਹੈ? ਜਬ ਤੇ ਸੁਧ ਨਹੀਂ ਮਨ ਆਪਣਾ। ਕਹਿੰਦੇ ਓਨਾ ਚਿਰ ਸਮਾਧੀ ਲਾਉਣ ਦਾ ਕੀ ਲਾਭ ਹੈ, ਵੀ ਮਤਲਬ ਜਿੰਨਾ ਚਿਰ ਤੁਹਾਡਾ ਮਨ ਨਹੀਂ ਸ਼ੁੱਧ। ਪਰ ਇਸੇ ਪੰਕਤੀ ਨੂੰ ਜੇ ਤੁਸੀਂ ਦੂਜੇ ਢੰਗ ਨਾਲ ਸੁਣੋ, ਦੂਜੇ ਢੰਗ ਨਾਲ ਪੜ੍ਹੋ ਕਿ ਇੱਕ ਪ੍ਰਸ਼ਨ ਹੈ ਵੀ ਧਿਆਨ ਲਾਉਣ ਦਾ ਤੇ ਜਾਪ ਕਰਨ ਦਾ ਕੀ ਲਾਭ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਇਹਦੇ ਵਿੱਚ ਇਹ ਉੱਤਰ ਦਿੰਦੇ ਹਨ ਕਿ ਜਾਪ ਕਰਨ ਦਾ ਤੇ ਅਭਿਆਸ ਕਰਨ ਦਾ ਲਾਭ ਇਹ ਹੈ ਕਿ ਉਹਦੇ ਨਾਲ ਤੁਹਾਡਾ ਮਨ ਪਵਿੱਤਰ ਹੋ ਜਾਵੇਗਾ, ਮਨ ਮੰਨ ਜਾਵੇਗਾ। ਮਨ ਮਾਨਿਆ ਤਾਂ ਉਹ ਹਰ ਜਾਣਿਆ। ਤੇ ਜਦੋਂ ਤੁਹਾਡਾ ਮਨ ਮੰਨ ਗਿਆ, ਜਦੋਂ ਤੁਹਾਡੇ ਮਨ ਨੇ ਕਬੂਲ ਕਰ ਲਿਆ ਕਿ ਭਾਈ ਮੈਂ ਇਹ ਸਰੀਰ ਨਹੀਂ ਹੈਗਾ, ਮੈਂ ਇਸ ਧਰਤੀ ਦਾ ਵਾਸੀ ਨਹੀਂ ਹੈਗਾ, ਮੈਂ ਤੇ ਇੱਥੇ ਰੰਗ ਤਮਾਸ਼ੇ ਵੇਖਣ ਵਾਸਤੇ ਆਇਆ ਹਾਂ, ਬੰਦਗੀ ਕਰਨ ਵਾਸਤੇ ਆਇਆ ਹਾਂ, ਇਹ ਚੋਜਾਂ ਦੇ ਵਿੱਚ ਫਸਣ ਵਾਸਤੇ ਨਹੀਂ ਆਇਆ। ਇਹ ਤਮਾਸ਼ੇ, ਇਹ ਵੰਨ ਸਵੰਨੀਆਂ ਖਾਲਸਾ ਜੀ ਫੁਲਕਾਰੀਆਂ, ਫੁਲਵਾੜੀਆਂ, ਇਹ ਵੰਨ ਸਵੰਨੀਆਂ ਜਿਹੜੀਆਂ ਖੇਡਾਂ, ਚੋਜ, ਤਮਾਸ਼ੇ, ਇਹ ਸਭ ਕੁਝ ਜੋ ਵੀ ਹੈ ਮੇਰੇ ਵਾਸਤੇ ਨਹੀਂ ਹੈਗਾ। ਇਹ ਤੇ ਸਿਰਫ ਰਾਹ ਦੇ ਪੈਂਡੇ ਦੇ ਵਿੱਚ ਆਉਣ ਵਾਲੀਆਂ ਚੀਜ਼ਾਂ ਹਨ। ਹੁਣ ਮੰਨ ਲਓ ਕੋਈ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਤੇ ਖਾਲਸਾ ਜੀ ਉਹਨੇ ਕਿਤੇ ਦੂਰ ਦੁਰਾਡੇ ਮੰਜ਼ਿਲ ਤੇ ਪਹੁੰਚਣਾ, ਪਰ ਰਸਤੇ ਦੇ ਵਿੱਚ ਉਹਨੂੰ ਬੜੀ ਸੋਹਣੀ ਰਮਣੀਕ ਜਗ੍ਹਾ ਲੱਭੀ। ਉਹਨੇ ਆਖਿਆ ਵੀ ਬੱਸ ਵਾਲੇ ਨੂੰ, ਭਾਈ ਮੈਨੂੰ ਇੱਥੇ ਲਾਹ ਦੇ। ਇੱਦਾਂ ਕਦੇ ਹੋਇਆ ਵੀ ਉਹ ਬੰਦਾ ਕਵੇ ਵੀ ਇੱਥੇ ਰੋਕ ਲਾ, ਵੀ ਇਹ ਚੀਜ਼ ਮੈਨੂੰ ਬੜੀ ਸੋਹਣੀ ਲੱਗੀ ਆ ਤੇ ਮੈਂ ਇੱਥੇ ਰਹਿਣਾ ਚਾਹੁੰਦਾ? ਖਾਲਸਾ ਜੀ ਫਿਰ ਉਹ ਆਪਣੀ ਮੰਜ਼ਿਲ ਤੋਂ ਖੁੰਝ ਜਾਵੇਗਾ। ਤੇ ਸਾਡੇ ਨਾਲ ਇੰਝ ਹੀ ਹੋ ਰਿਹਾ, ਅਸੀਂ ਇਹ ਸਰੀਰ ਰੂਪੀ ਘੋੜੇ ਤੇ ਬੈਠੇ ਹਾਂ ਤੇ ਖਾਲਸਾ ਜੀ ਸਫ਼ਰ ਕਰ ਰਹੇ ਹਾਂ, ਜ਼ਿੰਦਗੀ ਦੇ ਵਿੱਚ ਸਫ਼ਰ ਕਰ ਰਹੇ ਹਾਂ ਨਿੱਤ, ਪਰ ਸਾਨੂੰ ਆਪਣੀ ਮੰਜ਼ਿਲ ਭੁੱਲ ਚੁੱਕੀ ਹੈ, ਸਾਨੂੰ ਰਸਤਾ ਹੀ ਭੁੱਲ ਚੁੱਕਿਆ ਵੀ ਅਸੀਂ ਪਹੁੰਚਣਾ ਕਿੱਥੇ ਹੈ। ਹੁਣ ਖਾਲਸਾ ਜੀ ਕੋਈ ਬੰਦਾ ਹੈ ਜਿਹਨੂੰ ਆਪਣੀ ਮੰਜ਼ਿਲ ਹੀ ਨਹੀਂ ਪਤਾ, ਉਹ ਬੰਦਾ ਕਦੇ ਕਿਤੇ ਪਹੁੰਚ ਹੀ ਨਹੀਂ ਸਕਦਾ। ਕਦੇ ਪਹੁੰਚ ਸਕਦਾ? ਤੁਸੀਂ ਆਪ ਵਿਚਾਰ ਕਰਕੇ ਵੇਖੋ ਕਿ ਉਹ ਬੰਦਾ ਕਦੇ ਕਿਸੇ ਟਿਕਾਣੇ ਤੇ, ਕਿਸੇ ਮੰਜ਼ਿਲ ਤੇ, ਕਿਸੇ ਰਸਤੇ ਤੇ, ਕਿਸੇ ਘਰ-ਬਾਰ 'ਚ ਪਹੁੰਚ ਸਕਦਾ? ਕਿਤੇ ਨਹੀਂ ਪਹੁੰਚ ਸਕਦਾ। ਸੋ ਇਸ ਕਰਕੇ ਖਾਲਸਾ ਜੀ ਪਹਿਲਾਂ ਸਾਨੂੰ ਆਪਣੀ ਮੰਜ਼ਿਲ ਦਾ ਵੇਖਣਾ ਪਊਗਾ, ਪਤਾ ਕਰਨਾ ਪਊਗਾ। ਜਿਵੇਂ ਆਪਾਂ ਜਿਹੜਾ ਬੰਦਾ ਕਦੇ ਪਿੰਡ ਤੋਂ ਬਾਹਰ ਨਹੀਂ ਗਿਆ ਤੇ ਉਹਨੇ ਦਿੱਲੀ ਜਾਣਾ, ਤੇ ਉਹਨੇ ਖਾਲਸਾ ਜੀ ਦੋਵਾਂ ਚਾਰਾਂ ਬੰਦਿਆਂ ਕੋਲੋਂ ਸਲਾਹ ਲਈ ਆ ਵੀ ਮੈਂ ਮੇਰੀ ਉੱਥੇ ਇੰਟਰਵਿਊ ਹੈ ਜਾਂ ਮੇਰਾ ਉੱਥੇ ਮੈਡੀਕਲ ਹੋਣਾ, ਮੈਂ ਬਾਹਰ ਜਾਣਾ, ਵੀ ਮੈਂ ਇੱਥੋਂ ਕਿਹੜੀ ਬੱਸੇ ਜਾਵਾਂ, ਮੈਂ ਅੱਗੇ ਕਿੱਥੇ ਰੁਕਾਂ, ਮੈਂ ਉੱਥੇ ਰਾਤ ਕਿੱਥੇ ਕੱਟਾਂ, ਫਿਰ ਉੱਥੋਂ ਮੈਂ ਕਿਹੜੀ ਚੀਜ਼ ਫੜਾਂ, ਬੱਸ ਫੜਾਂ, ਰਕਸ਼ਾ ਫੜਾਂ ਜਾਂ ਮੈਟਰੋ ਫੜਾਂ, ਕਿਹਦੇ ਨਾਲ ਮੈਂ ਉਸ ਅੰਬੈਸੀ ਤੱਕ ਪਹੁੰਚਾਂ ਜਾਂ ਉਸ ਆਫਿਸ ਤੱਕ ਪਹੁੰਚਾਂ ਜਿੱਥੇ ਮੇਰੀ ਇੰਟਰਵਿਊ ਹੈ, ਜਿੱਥੇ ਮੈਂ ਪਹੁੰਚਣਾ, ਜਿਹੜੀ ਮੇਰੀ ਮੰਜ਼ਿਲ ਹੈ। ਫਿਰ ਉਹਨੂੰ ਖਾਲਸਾ ਜੀ ਜਿਹੜੇ ਬੰਦੇ ਪਹਿਲਾਂ ਗਏ ਹੁੰਦੇ ਆ ਉਹ ਦੱਸਦੇ ਆ ਵੀ ਤੂੰ ਫਲਾਣੀ ਬੱਸ 'ਚ ਜਾਈਂ, ਉਹਨੇ ਛੇਤੀ ਲਾਹ ਦੇਣਾ। ਕੋਈ ਕਹਿੰਦਾ ਤੂੰ ਫਲਾਣੀ ਬੱਸ 'ਚ ਜਾਈਂ, ਉਹਨੇ ਛੇਤੀ ਲਾਹ ਦੇਣਾ। ਕੋਈ ਦੱਸਦਾ ਵੀ ਤੂੰ ਰਾਤ ਦਾ ਟਿਕਾਣਾ ਜਿਹੜਾ ਹੈ ਉਹ ਬੰਗਲਾ ਸਾਹਿਬ ਕਰੀਂ, ਕੋਈ ਕਹਿੰਦਾ ਵੀ ਤੂੰ ਰਕਾਬਗੰਜ ਸਾਹਿਬ ਕਰੀਂ। ਖਾਲਸਾ ਜੀ ਟਿਕਾਣਾ ਦੱਸਦਾ ਨਾ, ਮੰਜ਼ਿਲ ਪਤਾ ਕਿੱਥੇ ਜਾਣਾ, ਇੰਨੀ ਸਾਨੂੰ ਸੋਝੀ ਆ ਵੀ ਮੇਰੀ ਭਾਈ ਇੰਟਰਵਿਊ ਹੈ ਜਾਂ ਮੇਰਾ ਮੈਡੀਕਲ ਹੈ, ਜਿੱਥੇ ਮੈਂ ਜਾਣਾ, ਉਹ ਸਾਨੂੰ ਮੰਜ਼ਿਲ ਇੱਕ ਤਹਿਤ ਸਾਨੂੰ ਪਤਾ ਲੱਗ ਗਈ। ਫਿਰ ਖਾਲਸਾ ਜੀ ਉਹਦੇ ਰਸਤੇ ਦੀ ਖੋਜ ਹੁੰਦੀ ਹੈ। ਤੇ ਹੁਣ ਆਪਾਂ ਇਹ ਜ਼ਿੰਦਗੀ ਦੇ ਵਿੱਚ ਸਫ਼ਰ ਕਰ ਰਹੇ ਹਾਂ, ਆਹ ਜਿਹੜੀ ਜ਼ਿੰਦਗੀ ਜਿਉ ਰਹੇ ਹਾਂ ਇਹਦੇ ਵਿੱਚ ਸਫ਼ਰ ਕਰ ਰਹੇ ਹਾਂ, ਤੇ ਪਰ ਸਾਨੂੰ ਇਹ ਸਮਝ ਹੀ ਨਹੀਂ ਆ ਵੀ ਅਸੀਂ ਜਾਣਾ ਕਿੱਥੇ ਹੈ, ਸਾਡੀ ਮੰਜ਼ਿਲ ਕੀ ਹੈ। ਖਾਲਸਾ ਜੀ ਅੱਜ ਬੜਾ ਰੌਲਾ ਪਾਉਂਦਾ ਜਿਹੜੇ ਆ ਜਿਹੜੇ ਆ ਮੋਟੀਵੇਸ਼ਨ ਕਰਨ ਵਾਲੇ ਹੁੰਦੇ ਬੰਦੇ, ਮੋਟੀਵੇਟ ਕਰਦੇ ਆ ਲੋਕਾਂ ਨੂੰ, ਬੜੀਆਂ ਸਪੀਚਾਂ ਦਿੰਦੇ ਆ। ਇਹ ਜਿਹੜੀਆਂ ਸਪੀਚਾਂ ਅਸੀਂ ਕਿਉਂ ਸੁਣਨ ਲੱਗ ਪਏ ਆ? ਪਤਾ ਕਿਉਂ ਸੁਣਨ ਲੱਗ ਪਏ ਆ? ਕਿਉਂਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਬਾਣੀ ਛੱਡ ਦਿੱਤੀ ਆ। ਇਹ ਜਿਹੜੀਆਂ ਗੱਲਾਂ ਉਹ ਸਟੇਜ ਤੇ ਖਲੋ ਕੇ ਕਰਦੇ ਆ ਨਾ, ਉਹ ਸਤਿਗੁਰਾਂ ਨੇ ਬਾਣੀ ਵਿੱਚ ਪਹਿਲਾਂ ਲਿਖੀਆਂ ਨੇ। ਸਤਿਗੁਰਾਂ ਨੇ ਆਖਿਆ ਹੈ ਵੀ ਤੂੰ ਡਿਪਰੈਸ਼ਨ 'ਚ ਨਾ ਜਾ, ਤੂੰ ਆਪਣੇ ਦਿਮਾਗ ਨੂੰ ਫਰੈਸ਼ ਰੱਖ, ਆਪਣੇ ਦਿਮਾਗ ਤੇ ਬੋਝ ਨਾ ਪਾ।
ਕਿਉਂਕਿ ਜਦੋਂ ਤੂੰ ਬੋਝ ਪਾਵੇਂਗਾ ਤੂੰ ਬਿਮਾਰ ਹੋਵੇਂਗਾ। ਇਹੀ ਗੱਲਾਂ ਖਾਲਸਾ ਜੀ ਇਹ ਲੋਕ ਕਰਦੇ ਨੇ, ਉਹੀ ਗੱਲਾਂ ਮਹਾਰਾਜ ਨੇ ਬਾਣੀ ਵਿੱਚ ਲਿਖੀਆਂ। ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮਹਿ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਵੀ ਤੂੰ ਭਲਿਆ ਕਾਹਦੀ ਚਿੰਤਾ ਕਰਦਾ ਪਿਆ, ਕਿਉਂ ਫਿਕਰਾਂ 'ਚ ਪਿਆ? ਜਿਹਨੇ ਤੈਨੂੰ ਪੈਦਾ ਕੀਤਾ ਹੈ ਉਹਨੂੰ ਤੇਰੀ ਫਿਕਰ ਹੋਣੀ ਚਾਹੀਦੀ, ਜਿਹਨੇ ਤੈਨੂੰ ਭੇਜਿਆ ਹੈ। ਜਿਹੜੇ ਦਾਤੇ ਨੇ ਖਾਲਸਾ ਜੀ ਸਾਰੇ ਜਲ ਵਿੱਚ ਥਲ ਵਿੱਚ ਜੀਵ ਪੈਦਾ ਕੀਤੇ ਹਨ, ਉਹਨਾਂ ਨੂੰ ਵੀ ਉਹ ਰੋਟੀ ਦੇ ਰਿਹਾ, ਤੈਨੂੰ ਕਾਹਦੀ ਫਿਕਰ ਲੱਗੀ ਹੈ? ਇਹੋ ਗੱਲਾਂ ਅਸੀਂ ਉੱਥੇ ਜਾਂਦੇ ਹਾਂ ਨਾ ਸਪੀਚਾਂ ਦੇ ਵਿੱਚ ਸੁਣਨ ਤੇ, ਪਰ ਅਸੀਂ ਬਾਣੀ ਤੋਂ ਦੂਰ ਹੋ ਗਏ, ਬਾਣੀ ਅਸੀਂ ਪੜ੍ਹਦੇ ਨਹੀਂ। ਗੁਰਾਂ ਕੀ ਬਾਣੀ ਖਾਲਸਾ ਜੀ ਸਾਰੀਆਂ ਚਿੰਤਾ, ਝੋਰੇ, ਦੁੱਖ, ਕਲੇਸ਼, ਰੋਗ ਜੋ ਕੁਝ ਵੀ ਹੈ ਬੰਦੇ ਦੀ ਜੀਵਨ ਵਿੱਚ, ਚਾਹੇ ਤਨ ਕਰਕੇ ਹੋਵੇ ਚਾਹੇ ਮਨ ਕਰਕੇ ਹੋਵੇ, ਮਹਾਰਾਜ ਦੀ ਬਾਣੀ ਦੁੱਖ ਕੱਟਦੀ ਹੈ, ਮਹਾਰਾਜ ਦੀ ਬਾਣੀ ਸੁੱਖ ਦਿੰਦੀ ਹੈ। ਇੱਥੇ ਖਾਲਸਾ ਜੀ ਗੁਰੂ ਘਰਾਂ ਦਾ ਖਾ ਕੇ, ਗੁਰੂ ਕੀ ਸੰਗਤ ਚੋਂ ਕਮਾ ਕੇ, ਵੱਡੀਆਂ ਵੱਡੀਆਂ ਕੋਠੀਆਂ ਮਹਿਲ ਪਾ ਕੇ, ਤੇ ਹੁਣ ਚਿੱਟੀਆਂ ਦਾੜੀਆਂ ਹੋ ਗਈਆਂ, ਸਾਰੀ ਉਮਰ ਗੁਰੂ ਦੇ ਘਰੋਂ ਖਾ ਕੇ। ਹੁਣ ਕਈ ਪਤਾ ਕੀ ਕਹਿੰਦੇ ਆ, ਬਾਣੀ ਨਾਲ ਨਹੀਂ ਕਰਜ਼ੇ ਉਤਰਦੇ, ਬਾਣੀ ਰੋਗ ਥੋੜਾ ਦੂਰ ਕਰਦੀ ਹੈ, ਬਾਣੀ ਤੇ ਸਮਝਣ ਦੀ ਗੱਲ ਹੈ, ਬਾਣੀ ਤੇ ਵਿਚਾਰਨ ਦੀ ਗੱਲ ਹੈ, ਬਾਣੀ ਥੋੜਾ ਦੁੱਖ ਰੋਗ ਦੂਰ ਕਰ ਸਕਦੀ ਹੈ। ਉਹਨਾਂ ਮੂਰਖਾਂ ਨੂੰ ਅਜੇ ਤੱਕ ਇਹੋ ਹੀ ਨਹੀਂ ਸਮਝ ਆਈ। ਸਤਿਗੁਰ ਕਹਿੰਦੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਪੂਰਿਆਂ ਗੁਰਾਂ ਦੀ ਬਾਣੀ ਨੂੰ ਸੁਣੋਗੇ ਤੁਹਾਡੇ ਦੁੱਖ ਲੱਥ ਜਾਣਗੇ, ਤੁਹਾਡੇ ਰੋਗ ਲੱਥ ਜਾਣਗੇ, ਸੰਤਾਪ ਦੂਰ ਹੋ ਜਾਣਗੇ। ਖਾਲਸਾ ਜੀ ਕਰਜ਼ ਉਤਾਰਿਆ, ਸਤਿਗੁਰੂ ਆਪੇ ਬਚਨ ਆਉਂਦੇ ਹਨ ਵੀ ਜਿਹੜੇ ਕਰਜ਼ੇ ਹਨ ਚਾਹੇ ਉਹ ਲੇਖਾਂ ਦੇ ਹੋਣ, ਚਾਹੇ ਖਾਲਸਾ ਜੀ ਇੱਥੇ ਪੈਸੇ ਧੇਲੇ ਦੇ ਹੋਣ, ਸਾਰਿਆਂ ਕਰਜ਼ਿਆਂ ਨੂੰ ਲਾਹੁਣ ਵਾਲਾ ਸਤਿਗੁਰੂ ਗੁਰੂ ਨਾਨਕ ਸਾਹਿਬ ਹੈ। ਸੋ ਮਹਾਰਾਜ ਦਾ ਖਾ ਕੇ, ਮਹਾਰਾਜ ਸੱਚੇ ਪਾਤਸ਼ਾਹ ਦੇ ਘਰੋਂ ਹੀ ਖਾਲਸਾ ਜੀ ਸੋਭਾ ਲੈ ਕੇ ਫਿਰ ਸਤਿਗੁਰਾਂ ਦੀ ਬਾਣੀ ਉੱਤੇ ਤਰਕ ਕਰਨ ਵਾਲੇ ਲੋਕ ਤੁਹਾਨੂੰ ਭਰਮਾਉਂਦੇ ਨੇ, ਉਹਦੇ ਵਿੱਚ ਤੁਸੀਂ ਭਰਮ ਜਾਂਦੇ ਹੋ। ਫਿਰ ਦੂਸਰੀ ਗੱਲ ਖਾਲਸਾ ਜੀ ਦਾਸ ਇਹ ਵੀ ਕਰ ਦੇਵੇ, ਜਿਹੜੀ ਸੰਗਤ ਸੁਣਦੀ ਹੈ, ਵੈਸੇ ਤੇ ਖਾਲਸਾ ਜੀ ਬਹੁਤ ਸੰਗਤ ਘਟ ਗਈ ਹੈ। ਮੈਂ ਕਈਆਂ ਨੂੰ ਮੈਸੇਜ ਕਰਦਾ, ਮੇਰੇ WhatsApp ਤੇ ਮੈਸੇਜ ਆਉਂਦੇ, ਮੈਂ ਉਹਨਾਂ ਨੂੰ ਪੁੱਛਦਾ ਹੁੰਨਾ ਵੀ ਤੁਸੀਂ ਹੱਡ ਬੀਤੀ ਸੁਣਦੇ ਹੋ? ਤੇ ਖਾਲਸਾ ਜੀ ਉਹਨਾਂ ਦਾ ਜਵਾਬ ਹੁੰਦਾ ਵੀ ਨਹੀਂ, ਸਾਡਾ ਟਾਈਮ ਨਹੀਂ ਲੱਗਦਾ। ਕਿ ਜਦੋਂ ਆਪਾਂ ਗੱਡੀ 'ਚ ਜਾ ਰਹੇ ਹਾਂ ਆਪਾਂ ਉਦੋਂ ਸੁਣ ਸਕਦੇ ਹਾਂ, ਘਰੇ ਆਪਣੇ ਕੋਲ ਸਮਾਂ ਖਾਣਾ ਪ੍ਰਸ਼ਾਦਾ ਬਣਾਉਂਦੇ ਫੋਨ ਤੇ ਲਾ ਕੇ ਸੁਣ ਸਕਦੇ ਹਾਂ। ਖਾਲਸਾ ਜੀ ਮੈਂ ਨਹੀਂ ਕਹਿੰਦਾ ਕਿ ਮੇਰੀ ਸੁਣੋ, ਮੈਂ ਨਹੀਂ ਕਹਿੰਦਾ ਜੋ ਮੈਂ ਮਹਾਰਾਜ ਮੇਰੇ ਕੋਲ ਬੁਲਾਉਂਦੇ ਉਹ ਤੁਸੀਂ ਸੁਣੋ, ਤੁਸੀਂ ਕਿਸੇ ਵੀ ਗੁਰਸਿੱਖ ਦੀ ਕਥਾ ਸੁਣੋ, ਕਿਸੇ ਵੀ ਗੁਰਸਿੱਖ ਦੀ ਵੀਹ ਮਿੰਟ, ਅੱਧਾ ਘੰਟਾ, ਘੰਟਾ ਖਾਲਸਾ ਜੀ ਕਥਾ ਸੁਣਨੀ ਚਾਹੀਦੀ ਹੈ। ਉਹਦੇ ਨਾਲ ਕੀ ਹੁੰਦਾ, ਵਡਿਆਈ ਸੁਣਨੀ ਚਾਹੀਦੀ ਹੈ। ਮਹਾਰਾਜ ਕਹਿੰਦੇ ਸੁਣ ਹਰ ਕਥਾ ਉਤਾਰੀ ਮੈਲ, ਜਿਹੜੀ ਗੁਰੂ ਕੀ ਸੋਭਾ ਹੈ, ਗੁਰੂ ਕੀ ਵਡਿਆਈ ਹੈ, ਉਹਦੇ ਨਾਲ ਖਾਲਸਾ ਜੀ ਮਨ ਅੰਤਰ ਦੀ ਮੈਲ ਲੱਥਦੀ। ਤੇ ਜਦੋਂ ਮਨ ਦੀ ਮੈਲ ਲਹਿ ਗਈ, ਇਹ ਪਵਿੱਤਰ ਹੋ ਗਿਆ। ਜਦੋਂ ਪਵਿੱਤਰ ਹੋ ਗਿਆ ਤੇ ਰੱਬ ਜੀ ਨਜ਼ਰ ਆ ਗਏ। ਇੰਨੀ ਕੁ ਸਾਰੀ ਖੇਡ ਹੈ। ਜਦੋਂ ਪਵਿੱਤਰ ਹੋ ਗਿਆ ਸਾਰੇ ਦੁੱਖ ਕਲੇਸ਼ ਉਹ ਮਾਰਨੇ ਲਾ ਕੇ ਇੰਨੇ ਖਾਲਸਾ ਜੀ ਨਾਮ ਵਿੱਚ ਐਸਾ ਬਲ ਹੈ।
ਪਰ ਸਾਨੂੰ ਜੁੜਨਾ ਪਊਗਾ। ਇਸ ਕਰਕੇ ਮੈਂ ਇੱਥੇ ਇੱਕ ਹੋਰ ਗੱਲ ਕਰਦਾ, ਜਿਵੇਂ ਕੱਲ੍ਹ ਦੀ ਹੱਡ ਬੀਤੀ ਵਿੱਚ ਦਾਸ ਨੇ ਆਪ ਜੀ ਨੂੰ ਸੁਣਾਇਆ ਦਸਵੰਧ ਦੀ ਮਹਿਮਾ, ਪਹਿਲਾਂ ਵੀ ਸੁਣਾਈ ਇੱਕ ਹਫ਼ਤਾ ਪਹਿਲਾਂ, ਫਿਰ ਉਸ ਤੋਂ ਇੱਕ ਹਫ਼ਤਾ ਪਹਿਲਾਂ ਮੈਂ ਤੁਹਾਨੂੰ ਆਖਿਆ ਸੀ ਵੀ ਮੇਰੇ ਕੋਲੇ ਸੰਗਤ ਦਸਵੰਧ ਦੀ ਜਿਹੜੀ ਹੈ, ਜੋ ਉਹਨਾਂ ਨੂੰ ਦਸਵੰਧ ਕੱਢਣ ਨਾਲ ਪ੍ਰਾਪਤ ਹੁੰਦਾ, ਉਹ ਵੀ ਮੈਨੂੰ ਦੱਸਦੇ ਨੇ, ਤੇ ਮੈਂ ਸੋਚਿਆ ਵੀ ਉਹ ਵੀ ਆਪ ਜੀ ਨਾਲ ਸ਼ੇਅਰ ਕਰ ਦਿਆ ਕਰਾਂ। ਪਰ ਇੱਥੇ ਇਹ ਨਹੀਂ ਸਮਝ ਲੈਣਾ ਖਾਲਸਾ ਜੀ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਗੱਲ ਤਾਂ ਸੁਣਾ ਰਹੇ ਹਾਂ ਵੀ ਸਾਨੂੰ, ਮੈਨੂੰ ਜਾਂ ਕਾਰਜਾਂ ਵਾਸਤੇ ਤੁਹਾਡੇ ਕੋਲੋਂ ਮਾਇਆ ਚਾਹੀਦੀ ਹੈ, ਇਹ ਚੀਜ਼ ਨਾ ਸੋਚਣੀ, ਕਿਉਂਕਿ ਇੱਕ ਬੰਦੇ ਨੇ ਥੋੜ੍ਹੀ ਜਿਹੀ ਗੱਲ ਕੀਤੀ, ਮੈਨੂੰ ਲੱਗਾ ਵੀ ਉਹਦਾ ਇਹ ਮਤਲਬ ਨਿਕਲਦਾ। ਤੇ ਮੈਂ ਇੱਕ ਇੱਕ ਹੱਥ ਬੰਨ੍ਹ ਕੇ ਬੇਨਤੀ ਕਰ ਦਿੰਦਾ ਆਪ ਜੀ ਦੇ ਚਰਨਾਂ ਵਿੱਚ ਵੀ ਜਿਹੜੀ ਦਸਵੰਧ ਦੀ ਮਹਿਮਾ ਹੈ, ਜੋ ਉਹਨਾਂ ਨੂੰ ਪ੍ਰਾਪਤ ਹੋਇਆ, ਉਹਨਾਂ ਨਾਮ ਵੀ ਜਪਿਆ ਤੇ ਦਸਵੰਧ ਵੀ ਕੱਢਿਆ ਤੇ ਪ੍ਰਾਪਤੀ ਹੋ ਗਈ। ਪਰ ਖਾਲਸਾ ਜੀ, ਇਹ ਚੀਜ਼ ਦਾ ਵੀ ਲੋਕ ਤੁਹਾਡਾ ਗਲਤ ਫਾਇਦਾ ਚੁੱਕਣਗੇ, ਇਹ ਵੀ ਗੱਲ ਸੱਚੀ ਹੈ। ਤੁਸੀਂ ਬਿਨਾਂ ਸੋਚੇ ਸਮਝੇ, ਬਿਨਾਂ ਪਰਖਿਆਂ ਸਭ ਕੁਝ ਕਰ ਦਿੰਦੇ ਹੋ, ਮਾਇਆ ਦੇ ਦਿੰਦੇ ਹੋ, ਤੇ ਉਹ ਇਹ ਵੀ ਚੀਜ਼ ਤੋਂ ਬਚਣਾ ਹੈ, ਕਿਉਂਕਿ ਅੱਜ ਖਾਲਸਾ ਜੀ ਅੱਜ ਦੇ ਸਮੇਂ ਦੇ ਵਿੱਚ ਹਰ ਬੰਦਾ ਵਿਹਲੜ ਰਹਿਣਾ ਚਾਹੁੰਦਾ ਵੀ ਮੈਂ ਵਿਹਲਾ ਰਵਾਂ ਤੇ ਮੈਨੂੰ ਮਾਇਆ ਆਈ ਜਾਵੇ ਤੇ ਚੜ੍ਹਦੀ ਕਲਾ ਮੈਂ ਨਜ਼ਾਰੇ ਲਵਾਂ, ਨਾਲੇ ਮੇਰੀ ਸੰਸਾਰ ਵਿੱਚ ਸੋਭਾ ਹੋਵੇ ਤੇ ਨਾਲੇ ਰੱਬ ਮੇਰੇ ਕੰਮ ਕਰੀ ਜਾਵੇ ਤੇ ਨਾਲੇ ਸੰਗਤ ਕੋਲੋਂ ਪੈਸੇ ਲਈ ਜਾਵਾਂ। ਇਹ ਚੀਜ਼ ਤੋਂ ਵੀ ਬਚਣਾ ਹੈ, ਬਹੁਤੇ ਲੋਕ ਇਸ ਪਾਸੇ ਨੂੰ ਪੈ ਗਏ ਹਨ। ਸੋ ਇਹ ਮੇਰੀ ਹੱਥ ਬੰਨ੍ਹ ਕੇ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਵੀ ਹੈ ਵੀ ਇਹ ਤੁਸੀਂ ਬੇਨਤੀ ਨੂੰ ਪ੍ਰਵਾਨ ਵੀ ਕਰਿਓ ਕਿ ਜਿਵੇਂ ਖਾਲਸਾ ਜੀ ਕੋਈ ਸੇਵਾ ਤੁਸੀਂ ਕਰਦੇ ਹੋ, ਉਹਦਾ ਤੁਹਾਨੂੰ ਲਾਭ ਫਿਰ ਮਿਲਦਾ ਹੈ ਜਦੋਂ ਸੇਵਾ ਥਾਂ ਟਿਕਾਣੇ ਲੱਗਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਹਨ। ਪਰ ਖਾਲਸਾ ਜੀ ਸਾਨੂੰ ਜਿਹੜੀ ਮੇਨ ਗੱਲ ਹੈ, ਮੈਂ ਮੇਨ ਇਹ ਗੱਲ ਕਰਨੀ ਚਾਹੁੰਦਾ ਸਾਂ ਸਾਰੇ ਵਿਚਾਰ ਦੇ ਵਿੱਚ, ਬਾਅਦ 'ਚ ਵਿਚਾਰ ਹੋਰ ਬੰਨੇ ਚਲੀ ਗਈ, ਕਿ ਸਾਨੂੰ ਆਪਣੀ ਮੰਜ਼ਿਲ ਨਿਯੁਕਤ ਕਰਨੀ ਪਊਗੀ। ਜੇ ਤੁਹਾਡੇ ਕੋਲੇ ਤੁਹਾਡੀ ਮੰਜ਼ਿਲ ਹੀ ਨਹੀਂ ਹੈ, ਤੁਹਾਨੂੰ ਪਤਾ ਹੀ ਨਹੀਂ ਹੈ ਤੁਸੀਂ ਕਿੱਥੇ ਨੂੰ ਚੱਲੇ ਹੋ, ਕੀ ਕਰਕੇ ਚੱਲੇ ਹੋ। ਮੰਨ ਲਓ ਹੁਣ ਮੈਂ ਜਾਣਾ, ਮੈਨੂੰ ਪਤਾ ਕਿ ਮੈਂ ਫਲਾਣੇ ਪਾਸੇ ਨੂੰ ਜਾਣਾ ਤੇ ਉਹਦੇ ਵਿੱਚ ਰਾਹ ਦੇ ਵਿੱਚ ਬਾਰਿਸ਼ ਵੀ ਆਵੇਗੀ, ਗਰਮੀ ਵੀ ਹੋਵੇਗੀ, ਮੇਰਾ ਮੇਰਾ ਫਰਜ਼ ਬਣਦਾ ਮੈਂ ਤੋਸਾ ਨਾਲ, ਭਾਵ ਰੋਟੀ ਨਾਲ ਲੈ ਕੇ ਜਾਵਾਂ, ਵੀ ਮੈਨੂੰ ਸਮਾਂ ਲੱਗ ਸਕਦਾ। ਇਸੇ ਪ੍ਰਕਾਰ ਖਾਲਸਾ ਜੀ ਇਹ ਜਿਹੜੀ ਜ਼ਿੰਦਗੀ ਹੈ, ਇਹਨੂੰ ਸਫ਼ਰ ਕਰਨ ਵਾਸਤੇ, ਕਰਾਉਣ ਵਾਸਤੇ, ਮੰਜ਼ਿਲ ਤੱਕ ਪਹੁੰਚਣ ਵਾਸਤੇ ਇੱਕ ਤੇ ਤੁਹਾਨੂੰ ਆਪਣੀ ਦੇਹੀ ਦਾ ਧਿਆਨ ਰੱਖਣਾ ਪਊਗਾ, ਸਰੀਰ ਦਾ, ਇਹਨੂੰ ਤਗੜਾ ਰੱਖਣਾ ਪਊਗਾ। ਇਹ ਬਿਮਾਰਾਂ ਨਾਲ ਘਿਰਿਆ, ਬਿਮਾਰੀਆਂ ਨਾਲ ਘਿਰਿਆ ਹੋਇਆ ਤੇ ਕਿੱਥੋਂ ਸਫ਼ਰ ਕਰ ਲਵਾਂਗੇ, ਇਹਨੂੰ ਚੰਗਾ ਰੱਖਣਾ ਪਊਗਾ। ਫਿਰ ਦੂਸਰੀ ਗੱਲ ਖਾਲਸਾ ਜੀ, ਨਾਮ ਜਪਣਾ ਪਊਗਾ। ਜਦੋਂ ਨਾਮ ਜਪਾਂਗੇ ਸਰੀਰ ਤੰਦਰੁਸਤ ਰਹੂਗਾ, ਆਤਮਾ ਤੰਦਰੁਸਤ ਰਹੂਗੀ। ਜਦੋਂ ਆਤਮਾ ਤੰਦਰੁਸਤ ਰਹੂਗੀ ਤੇ ਖਾਲਸਾ ਜੀ ਸਰੀਰ ਆਪਣੇ ਆਪ ਤੰਦਰੁਸਤ ਰਹੂਗਾ, ਫਿਰ ਆਪਾਂ ਉਹ ਸਫ਼ਰ ਕਰਾਂਗੇ। ਇਸ ਕਰਕੇ ਪਹਿਲਾਂ ਆਪਣੀ ਮੰਜ਼ਿਲ ਨੂੰ ਨਿਯੁਕਤ ਕਰੋ ਵੀ ਮੈਂ ਕਿੱਥੇ ਪਹੁੰਚਣਾ, ਮੈਂ ਕਿਹੜੀ ਚੀਜ਼ ਤੱਕ ਜਾਣਾ। ਸੋ ਇੰਨੀਆਂ ਕੁ ਵਿਚਾਰਾਂ ਕਰਦੇ ਹਾਂ। ਕੱਲ੍ਹ ਦੀ ਜਿਹੜੀ ਹੱਡ ਬੀਤੀ ਹੋਵੇਗੀ ਉਹ ਤੋਂ ਪਹਿਲਾਂ ਖਾਲਸਾ ਜੀ ਇਹੀ ਵਿਚਾਰ ਕਰਾਂਗੇ ਕਿ ਅਸੀਂ ਕੀ ਕਰਨਾ ਚਾਹੀਦਾ ਸਾਨੂੰ ਜ਼ਿੰਦਗੀ ਵਿੱਚ, ਕਿਵੇਂ ਹੌਲੀ ਹੌਲੀ ਸਟੈਪ ਪੱਟਣੇ ਚਾਹੀਦੇ। ਇੱਕਦਮ ਬੰਦਾ ਖਾਲਸਾ ਜੀ ਦੋ ਘੰਟੇ ਚਾਰ ਘੰਟੇ ਚੌਂਕੜਾ ਨਹੀਂ ਮਾਰ ਸਕਦਾ।
ਪਹਿਲਾਂ ਉਹਨੂੰ ਪੰਜ ਮਿੰਟ ਤੋਂ ਸ਼ੁਰੂ ਹੋਣਾ ਪਊਗਾ, ਦੋ ਮਿੰਟ ਤੋਂ, ਪੰਜ ਤੋਂ, ਫਿਰ ਉਹ ਦਸ ਮਿੰਟ ਤੱਕ ਜਾਵੇਗਾ, ਫਿਰ ਅੱਧੇ ਘੰਟੇ ਤੱਕ ਜਾਵੇਗਾ। ਇਹ ਨਹੀਂ ਕਿ ਪਹਿਲੇ ਦਿਨ ਹੀ ਖਾਲਸਾ ਜੀ ਇੱਕ ਵਜੇ ਦੋ ਵਜੇ ਰਾਤ ਨੂੰ ਉੱਠ ਪਏ, ਤਿੰਨ ਕੁ ਦਿਨ ਉੱਠੇ, ਚੌਥੇ ਦਿਨ ਬਸ ਸੁਸਰੀ ਪੈ ਜਾਂਦੀ ਹੈ। ਪਹਿਲਾਂ ਤੁਸੀਂ ਕੋਸ਼ਿਸ਼ ਕਰੋ, ਜੇ ਤੁਸੀਂ ਤੁਹਾਡੇ ਕੋਲ ਨਹੀਂ ਉੱਠ ਹੁੰਦਾ, ਤੁਸੀਂ ਪੰਜ ਵਜੇ ਉੱਠੇ ਹੋ, ਛੇ ਵਜੇ ਉੱਠੇ ਹੋ, ਉਦੋਂ ਇਸ਼ਨਾਨ ਕਰੋ, ਬਾਣੀ ਪੜ੍ਹੋ। ਫਿਰ ਕੋਸ਼ਿਸ਼ ਕਰੋ ਵੀ ਜੇ ਛੇ ਵਜੇ ਉੱਠਦੇ ਹੋ ਤਾਂ ਪੰਜ ਵਜੇ ਦੀ ਕੋਸ਼ਿਸ਼ ਕਰੋ, ਫਿਰ ਪੰਜ ਵਜੇ ਤੱਕ ਘੱਟੋ ਘੱਟ ਮਹੀਨਾ ਕਰੋ। ਫਿਰ ਉਸ ਤੋਂ ਬਾਅਦ ਕੋਸ਼ਿਸ਼ ਕਰੋ ਆਪਣੇ ਮਨ ਨੂੰ ਪੱਕਿਆਂ ਕਰੋ ਵੀ ਨਹੀਂ ਮੈਂ ਚਾਰ ਵਜੇ ਉੱਠਣਾ ਸਟਾਰਟ ਕਰਨਾ। ਇੱਦਾਂ ਹੌਲੀ ਹੌਲੀ ਖਾਲਸਾ ਜੀ ਹੁੰਦਾ। ਅਤੇ ਜਿਹੜੇ ਇੱਕਦਮ ਹੀ ਲੱਗ ਪੈਂਦੇ ਆ ਵੀ ਮੈਂ ਹੁਣ ਤਿੰਨ ਵਜੇ ਉੱਠਿਆ ਕਰਨਾ, ਉਹ ਪੰਜ ਸੱਤ ਦਸ ਦਿਨ ਉੱਠਦੇ ਆ, ਬਾਅਦ 'ਚ ਖਾਲਸਾ ਜੀ ਐਸੀ ਨੇਸਤੀ ਉਹਨਾਂ ਨੂੰ ਪੈਂਦੀ ਆ ਵੀ ਬਸ ਖਤਮ ਹੀ ਹੋ ਜਾਂਦਾ ਕੰਮ। ਸੋ ਇਸ ਕਰਕੇ ਇਹ ਚੀਜ਼ਾਂ ਦਾ ਖਿਆਲ ਰੱਖਣਾ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਇਹ ਹੱਡ ਬੀਤੀ ਖਾਲਸਾ ਜੀ ਇੱਕ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ। ਤੇ ਮਾਤਾ ਜੀ ਦਾ ਪਿੰਡ ਜਿਹੜਾ ਹੈ ਗੁਰਦਾਸਪੁਰ ਏਰੀਏ ਦੇ ਵਿੱਚ ਹੈ। ਮਾਤਾ ਦਾ ਕੱਲਾ ਕੱਲਾ ਪੁੱਤ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮਾਤਾ ਜੀ ਕਹਿੰਦੇ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹੁੰਦੀ ਸਾਂ, ਸ਼ੁਰੂ ਤੋਂ ਜਾਂਦੀ ਹਾਂ, ਜਦੋਂ ਦੀ ਮੈਂ ਵਿਆਹੀ ਹਾਂ ਇਸ ਘਰ ਵਿੱਚ ਆਈ ਹਾਂ। ਤੇ ਮੇਰੇ ਸੱਸ ਜਾਂਦੇ ਹੁੰਦੇ ਸੀ ਪਹਿਲਾਂ, ਅਸੀਂ ਹਰ ਮੱਸਿਆ 'ਤੇ ਵੀ ਜਾਣਾ, ਉਵੇਂ ਵੀ ਚਲੇ ਜਾਣਾ ਮਹੀਨੇ 'ਚ ਕਈ ਵਾਰ। ਤੇ ਫਿਰ ਮੇਰੇ ਜਿਹੜੀ ਸੱਸ ਸੀ ਉਹ ਬਜ਼ੁਰਗ ਹੋ ਗਈ, ਉਸ ਤੋਂ ਬਾਅਦ ਫਿਰ ਮੈਨੂੰ ਉਹ ਕਹਿੰਦੇ ਵੀ ਪੁੱਤ ਤੂੰ ਛੱਡਣਾ ਨਹੀਂ। ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਰਹੀ ਹਾਂ, ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਪੱਕਾ ਜਾਣਾ। ਕਹਿੰਦੇ ਉਦੋਂ ਉੱਥੇ ਬੇਨਤੀਆਂ ਕਰ ਕਰਕੇ ਮਹਾਰਾਜ ਦੇ ਚਰਨਾਂ ਵਿੱਚ, ਗਰੀਬੀ ਸੀ ਘਰ ਵਿੱਚ, ਕੋਈ ਬਹੁਤਾ ਨਹੀਂ ਸੀ ਵੀ ਅਸੀਂ ਏਡੇ ਵੱਡੇ ਸ਼ਾਹੂਕਾਰ ਨਹੀਂ ਸੀਗੇ, ਤੇ ਰੋਟੀ ਫੁਲਕਾ ਮਹਾਰਾਜ ਦੀ ਕਿਰਪਾ ਨਾਲ ਮਿਲਦਾ ਸੀਗਾ। ਤੇ ਕਹਿੰਦੇ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਅਰਦਾਸਾਂ ਕਰ ਕਰਕੇ ਆਪਣੇ ਪੁੱਤ ਨੂੰ ਬਾਹਰ ਭੇਜਿਆ। ਖਾਲਸਾ ਜੀ ਇਹ ਜਿਹੜਾ ਮਾਤਾ ਦਾ ਭੁਜੰਗੀ ਸੀਗਾ ਉਹ ਮਸਕਟ ਵਿੱਚ ਗਿਆ ਤੇ ਮਹਾਰਾਜ ਨੇ ਕਿਰਪਾ ਕੀਤੀ, ਚਲੋ ਉੱਥੇ ਉਹਨੇ ਸੋਹਣੀ ਕਮਾਈ ਕੀਤੀ, ਮਹਾਰਾਜ ਦੀ ਰਹਿਮਤ ਰਹੀ, ਉਹਨੇ ਪੈਸੇ ਭੇਜੇ, ਉਹ ਪੈਸੇ ਤੋਂ ਅਸੀਂ ਕਮੇਟੀਆਂ ਪਾ ਕੇ ਘਰ ਬਣਾਇਆ। ਘਰ ਬਣਾ ਕੇ ਮਹਾਰਾਜ ਨੇ ਕਿਰਪਾ ਕੀਤੀ, ਡੰਗਰ ਦੋ ਚਾਰ ਰੱਖੇ, ਦੁੱਧ ਅਸੀਂ ਦੋਧੀ ਨੂੰ ਪਾਉਣ ਲੱਗ ਪਏ। ਇੱਦਾਂ ਕਰਦਿਆਂ ਕਰਾਉਂਦਿਆਂ ਜੀ ਬੜੀ ਮਹਾਰਾਜ ਦੀ ਕਿਰਪਾ ਵਰਤ ਗਈ ਸੱਚੇ ਪਾਤਸ਼ਾਹ ਦੀ। ਅਸੀਂ ਉਹਦਾ ਵਿਆਹ ਕੀਤਾ, ਫਿਰ ਭੁਜੰਗੀ ਮਹਾਰਾਜ ਨੇ ਉਹਨੂੰ ਬਖਸ਼ਿਆ ਬਾਬਾ ਦੀਪ ਸਿੰਘ ਸਾਹਿਬ ਨੇ। ਫਿਰ ਇੱਦਾਂ ਕਹਿੰਦੇ ਵੀ ਮਹਾਰਾਜ ਨੇ ਬੜੀ ਰਹਿਮਤ ਕੀਤੀ ਵੀ ਇਹ ਪੰਦਰਾਂ ਦਸ ਪੰਦਰਾਂ ਸਾਲਾਂ ਦੇ ਵਿੱਚ ਵਿੱਚ ਸਾਡੇ 'ਤੇ ਬਹੁਤ ਕਿਰਪਾ ਮਹਾਰਾਜ ਨੇ ਵਰਤਾਈ। ਤੇ ਮਾਤਾ ਜੀ ਦੱਸਦੇ ਆ ਕਿ ਆਹ ਡੇਢ ਕੁ ਸਾਲ ਪਹਿਲਾਂ ਦੀ ਗੱਲ ਹੈ ਕਿ ਕੋਈ ਗੱਡੀ ਇਹਦੇ ਕੋਲੋਂ ਵੱਜ ਗਈ ਸੀ ਉੱਥੇ, ਉਹ ਗੱਡੀ ਵੱਜਣ ਦੇ ਕਰਕੇ ਇਹਨੂੰ ਜੇਲ੍ਹ ਹੋ ਗਈ। ਤੇ ਉੱਥੇ ਫਿਰ ਖਾਲਸਾ ਜੀ ਉੱਦਾਂ ਤੇ ਉੱਥੋਂ ਦੇ ਬੰਦਿਆਂ ਨੇ ਬੜੀ, ਆਪਣੇ ਪੰਜਾਬੀ ਸਾਡੇ ਪਿੰਡ ਦੇ ਵੀ ਬੰਦੇ ਸੀਗੇ ਚੰਗੇ ਉੱਥੇ, ਉਹਨਾਂ ਦੀ ਪਹੁੰਚ ਸੀਗੀ, ਤੇ ਉਹਨਾਂ ਨੇ ਗੱਲਬਾਤ ਕਰਕੇ ਤੇ ਇਹਨੂੰ ਕਢਾਉਣ ਦੀ ਕੋਸ਼ਿਸ਼ ਵੀ ਕੀਤੀ, ਉਹ ਪੈਸੇ ਭਰਨੇ ਪੈਂਦੇ ਉਹ ਭਰਨ ਦੀ ਕੋਸ਼ਿਸ਼ ਵੀ ਕੀਤੀ।
ਤੇ ਕਹਿੰਦੇ ਸੀ ਤਿੰਨਾਂ ਕੁ ਮਹੀਨੇ ਪਤਾ ਪੁਤਾ ਕੀਤਾ, ਕਹਿੰਦੇ ਤਿੰਨ ਕੁ ਮਹੀਨੇ ਜੇਲ੍ਹ 'ਚ ਰੱਖਣਗੇ ਫਿਰ ਛੱਡ ਦੇਣਗੇ, ਫਿਰ ਉਹਨਾਂ ਨੇ ਆਣੂ ਭੇਜ ਦੇਣਾ। ਪਰ ਖਾਲਸਾ ਜੀ ਤਿੰਨ ਤੋਂ ਚਾਰ ਹੋ ਗਏ, ਚਾਰ ਤੋਂ ਪੰਜ, ਛੇ ਮਹੀਨੇ ਹੋ ਗਏ, ਪਰ ਪੁੱਤਰ ਨਹੀਂ ਆਇਆ। ਪਿੱਛੇ ਘਰ ਵਾਲੀ ਉਹਦੀ ਬਹੁਤ, ਨੂੰਹ ਮੇਰੀ ਬਹੁਤ ਤੰਗ। ਤੇ ਮਾਤਾ ਜੀ ਕਹਿੰਦੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਸੀਂ ਅਰਦਾਸ ਬੇਨਤੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਮੈਂ ਕੀਤੀ। ਕਹਿੰਦੇ ਵੀ ਮੈਂ ਉੱਥੇ ਆਪਣੀ ਨੂੰਹ ਦੇ ਨਾਲ ਹੀ ਅਸੀਂ ਦੋਵੇਂ ਜਾਣੀਆਂ ਗਏ, ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ, ਗ੍ਰੰਥੀ ਸਿੰਘ ਕੋਲੋਂ ਕਰਾਈ, ਮਹਾਰਾਜ ਦੇ ਚਰਨਾਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ। ਤੇ ਜਿਹੜੀ ਮੇਰੀ ਨੂੰਹ ਹੈ ਉਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਚਲੋ ਬਾਣੀ ਪੜ੍ਹ ਲੈਂਦੀ ਹੈ। ਕਹਿੰਦੇ ਫਿਰ ਅਸੀਂ ਦੋਵਾਂ ਨੇ ਰਲ ਕੇ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਬਾਬਾ ਜੀ ਮਹਾਰਾਜ ਕਿਰਪਾ ਕਰਿਓ, ਅਸੀਂ ਸਵਾ ਲੱਖ ਮੂਲ ਮੰਤਰ ਦਾ ਜਾਪ ਕਰਾਂਗੇ। ਵੇਖੋ ਖਾਲਸਾ ਜੀ, ਇਹ ਕੋਈ ਨਵੀਂ ਗੱਲ ਨਹੀਂ, ਕਈ ਕਹਿੰਦੇ ਵੀ ਹੁਣ ਤੁਸੀਂ ਸ਼ੁਰੂ ਕੀਤਾ, ਇਹ ਪੁਰਾਤਨ ਖੇਡ ਹੈ। ਇਹਨਾਂ ਵੇਖੋ ਆਹ ਮਾਤਾ ਨੂੰ ਪਹਿਲਾਂ ਹੀ ਪਤਾ ਸੀ। ਕਹਿੰਦੇ ਅਸੀਂ ਸਵਾ ਲੱਖ ਮੂਲ ਮੰਤਰ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਨੂੰ ਭੇਟਾ ਕਰਾਂਗੇ, ਮਹਾਰਾਜ ਕਿਰਪਾ ਕਰੋ, ਆਪ ਜੀ ਦਾ ਹੀ ਉਹ ਭੁਜੰਗੀ ਆ, ਉਹ ਮਹਾਰਾਜ ਸਹੀ ਸਲਾਮਤ ਘਰ ਆ ਜਾਵੇ। ਕਹਿੰਦੇ ਅਸੀਂ ਸ਼ੁਰੂ ਕਰ ਲਿਆ, ਕੜਾਹ ਪ੍ਰਸ਼ਾਦ ਦੀ ਦੇਗ ਬਣਾਈ, ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸਾਂ ਕਰਨੀਆਂ। ਅਸੀਂ ਦੋਵਾਂ ਜਾਣੀਆਂ ਰਲ ਕੇ ਕਰਨ ਲੱਗ ਪਈਆਂ ਬਾਣੀ। ਪਹਿਲਾਂ ਅਸੀਂ ਪਹਿਲੇ ਦਿਨ ਪੰਜ ਪੰਜ ਕੀ ਸਾਡੇ ਕੋਲ ਮਾਲਾ ਹੋਈਆਂ, ਫਿਰ ਮਹਾਰਾਜ ਨੇ ਰਹਿਮਤ ਕੀਤੀ, ਅਸੀਂ ਆਖਿਆ ਵੀ ਨਹੀਂ ਵੀ ਮਹਾਰਾਜ ਦਾ ਨਾਮ ਲਵਾਂਗੇ ਤੇ ਉਹ ਆਪੇ ਆਊਗਾ। ਕਹਿੰਦੇ ਅਸੀਂ ਦਸ ਕੁ ਦਿਨ ਹੋ ਗਏ ਸੀ ਮਾਲਾ ਕਰਦਿਆਂ ਨੂੰ ਤੇ ਸਾਨੂੰ ਉੱਥੋਂ ਫੋਨ ਆਇਆ ਵੀ ਸਾਡੇ ਪਿੰਡ ਦੇ ਨੇ, ਉਹਨਾਂ ਨੇ ਦੱਸਿਆ ਵੀ ਸ਼ਾਇਦ ਮੈਨੂੰ ਲੱਗਦਾ ਨਹੀਂ ਵੀ ਉਹਨੂੰ ਛੱਡਣਗੇ, ਵੀ ਪਤਾ ਨਹੀਂ ਕੀ ਕੋਈ ਗੱਲ ਹੋਈ, ਵਾਹਿਗੁਰੂ ਜਾਣੇ ਉਹ ਕੀ ਗੱਲ ਹੋਈ। ਖਾਲਸਾ ਜੀ ਮੈਨੂੰ ਉਹਦੇ ਬਾਰੇ ਬਹੁਤਾ ਨਾ ਮੈਂ ਉਹਨਾਂ ਨੂੰ ਪੁੱਛਿਆ, ਮੈਂ ਸਿਰਫ ਤੁਹਾਨੂੰ ਹੱਡ ਬੀਤੀ ਸਰਵਣ ਕਰਵਾ ਰਿਹਾ ਵੀ ਇਹਦੇ ਵਿੱਚ ਮਹਿਮਾ ਕਿੱਡੀ ਹੈ ਨਾਮ ਦੀ। ਕੋਈ ਗੱਲ ਹੋਈ ਇਹੋ ਜਿਹੀ ਤੇ ਕਹਿੰਦੇ ਅਸੀਂ ਡਰ ਗਏ ਤੇ ਅਸੀਂ ਦੋ ਚਾਰ ਦਿਨ ਮਾਲਾ ਕੀਤੀਆਂ ਹੀ ਨਾ, ਨਾਮ ਨਾ ਜਪਿਆ। ਤੇ ਮਾਤਾ ਜੀ ਕਹਿੰਦੇ ਕਿ ਮੈਂ ਦੁਪਹਿਰ ਨੂੰ ਨਾ ਇੱਦਾਂ ਮੇਰਾ ਪੋਤਾ ਸੁੱਤਾ ਸੀ, ਉਹਦੇ ਲਾਗੇ ਹੀ ਮੈਂ ਪਈ ਸਾਂ, ਤੇ ਕਹਿੰਦੇ ਮੈਨੂੰ ਆਵਾਜ਼ ਆਈ, ਕਹਿ ਲਓ ਜਾਂ ਸੁਪਨਾ ਆਇਆ ਜਾਂ ਆਵਾਜ਼ ਆਈ। ਕਹਿੰਦੇ ਮੈਨੂੰ ਇਹ ਚੀਜ਼ ਦਾ ਅਜੇ ਤੱਕ ਨਹੀਂ ਪਤਾ ਵੀ ਮੈਨੂੰ ਆਵਾਜ਼ ਸੁਣੀ ਹੈ ਕਿ ਸੁਪਨੇ 'ਚ ਕਿਸੇ ਨੇ ਆਖਿਆ, ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ, ਕਈ ਵਾਰੀ ਵਿਸਰ ਵੀ ਜਾਂਦਾ ਸੁਪਨਾ ਖਾਲਸਾ ਜੀ। ਕਹਿੰਦੇ ਮੈਨੂੰ ਉਹ ਆਖੇ ਵੀ ਤੁਸੀਂ ਜਿਹੜਾ ਮੂਲ ਮੰਤਰ ਰੱਖਿਆ ਉਹ ਪੜ੍ਹੋ, ਉਹ ਪੜ੍ਹਦੇ ਪੜ੍ਹੋ ਪੜ੍ਹਦੀਆਂ ਰਹੋ, ਤੁਹਾਡਾ ਭੁਜੰਗੀ ਆਪੇ ਘਰੇ ਆ ਜਾਊਗਾ। ਕਹਿੰਦੇ ਵੀ ਮੈਂ ਉਸ ਦਿਨ ਆਪਣੀ ਨੂੰਹ ਨੂੰ ਆਖਿਆ ਵੀ ਅਸੀਂ ਮੂਰਖ ਬਣ ਗਈਆਂ, ਅਸੀਂ ਕਿਉਂ ਛੱਡੇ ਜਾਪ, ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਸਾਡਾ ਕੰਮ ਹੈ ਜਾਪ ਕਰਨਾ ਤੇ ਉਹਨਾਂ ਦਾ ਕੰਮ ਹੈ ਕਾਰਜ ਕਰਨਾ, ਆਪਾਂ ਜਾਪ ਕਰੀਏ। ਅਸੀਂ ਉਸ ਦਿਨ ਤੋਂ ਫਿਰ ਖਾਲਸਾ ਜੀ ਮਹਾਰਾਜ ਨੇ ਕਿਰਪਾ ਕੀਤੀ, ਗਿਆਰਾਂ ਗਿਆਰਾਂ ਮਾਲਾਂ ਦੋਵੇਂ ਜਣੀਆਂ ਕਰਨ ਲੱਗ ਪਈਆਂ, ਫਿਰ ਗਿਆਰਾਂ ਤੋਂ ਵਧਾ ਵੱਧ ਗਈਆਂ, ਤੁਰਦੀਆਂ ਫਿਰਦੀਆਂ, ਕਿਉਂਕਿ ਕੰਮ ਕੋਈ ਨਹੀਂ ਸੀ ਹੁੰਦਾ, ਸਵੇਰੇ ਕੰਮ ਹੁੰਦਾ ਸੀ ਜਾਂ ਸ਼ਾਮ ਨੂੰ ਦੁਪਹਿਰੇ, ਸਾਰਾ ਦੁਪਹਿਰ ਅਸੀਂ ਵਿਹਲੀਆਂ ਹੁੰਦੀਆਂ ਸਾਂ। ਮਹਾਰਾਜ ਦੀ ਕਿਰਪਾ ਨਾਲ ਮੂਲ ਮੰਤਰ ਦੇ ਜਾਪ ਕਰ ਲਏ, ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਮਾਤਾ ਜੀ ਦੱਸਦੇ ਆ ਕਿ ਅਸੀਂ ਨਾ ਜਦੋਂ ਹੁਣ ਇਹ ਸਵਾ ਲੱਖ ਪਾਠ ਜਿਹੜਾ ਆ ਖਾਲਸਾ ਜੀ, ਇੱਕ ਲੱਖ ਪੱਚੀ ਹਜ਼ਾਰ ਜਾਪ ਹੁੰਦਾ, ਤੇ ਉਹਦਾ ਤੁਸੀਂ ਅੱਧ ਕਰ ਲਓ, ਮਤਲਬ ਕੁਝ ਬਾਹਠ ਕੁ ਹਜ਼ਾਰ ਪੰਜ ਸੌ ਇੱਦਾਂ। ਤੇ ਇਹ ਕਹਿੰਦੇ ਵੀ ਅਸੀਂ ਨਾ ਮਨ 'ਚ ਸੋਚਿਆ ਵੀ ਵੀ ਸਾਡਾ ਹੁਣ ਅੱਧ ਹੋ ਜਾਣਾ ਕੱਲ੍ਹ ਨੂੰ, ਮਤਲਬ ਕੱਲ੍ਹ ਨੂੰ ਹੋ ਜਾਣਾ ਸੀ, ਉਹਨਾਂ ਨੇ ਲਾਇਆ ਵੀ ਕੱਲ੍ਹ ਨੂੰ ਅੱਧ ਹੋ ਜਾਣਾ ਜੇ ਸੱਚੇ ਪਾਤਸ਼ਾਹ ਕਿਰਪਾ ਹੀ ਕਰ ਦੇਣ, ਮਹਾਰਾਜ ਮਿਹਰਾਂ ਹੀ ਕਰ ਦੇਣ। ਤੇ ਖਾਲਸਾ ਜੀ ਉਹ ਐਸੀ ਖੇਡ ਬਣੀ ਕਿ ਬੰਬੇ ਫੋਨ ਆਇਆ ਸਾਨੂੰ ਇੱਥੋਂ ਸਾਡੇ ਫੋਨ 'ਤੇ। ਜਦੋਂ ਫੋਨ ਆਇਆ ਤੇ ਅੱਗੋਂ ਮੇਰਾ ਪੁੱਤ ਬੋਲਿਆ ਤੇ ਉਹਨੇ, ਮੈਂ ਬੜੀ ਹੈਰਾਨ ਹੋਈ, ਮੈਂ ਆਖਿਆ ਵੀ ਤੂੰ ਕਿੱਥੇ ਆ, ਇਹ ਤੇ ਇੰਡੀਆ ਦਾ ਨੰਬਰ ਹੈ। ਤੇ ਉਹਨੇ ਆਖਿਆ ਵੀ ਮੈਨੂੰ ਉਹਨਾਂ ਨੇ ਉੱਥੋਂ ਭੇਜਤਾ ਤੇ ਮੈਂ ਬੰਬੇ ਉਤਰਿਆ ਵਾਂ ਤੇ ਮੇਰੇ ਕੋਲ ਕੋਈ ਪੈਸਾ ਧੇਲਾ ਨਹੀਂ ਹੈਗਾ ਤੇ ਮੈਂ ਇੱਥੋਂ ਕਿਸੇ ਕੋਲੋਂ ਫੋਨ ਲੈ ਕੇ ਤੁਹਾਨੂੰ ਫੋਨ ਕਰਦਾ ਪਿਆ ਤੇ ਤੁਸੀਂ ਇੱਦਾਂ ਕਰੋ ਵੀ ਵੀ ਮੈਨੂੰ ਕੋਈ ਪੈਸੇ ਜਾਂ ਭੇਜ ਦਿਓ ਤੇ ਮੈਂ ਤੁਹਾਨੂੰ ਕਿਸੇ ਦੇ ਫੋਨ ਤੋਂ ਥੋੜ੍ਹੇ ਚਿਰ ਤੱਕ ਭੇਜਦਾ ਵਾਂ ਕੋਈ ਸਕੈਨਰ ਜਾਂ ਕਿੱਦਾਂ, ਉੱਥੇ ਪੈਸੇ ਭੇਜ ਦਿਓ ਤੇ ਮੈਂ ਫਿਰ ਉੱਥੋਂ ਕੋਸ਼ਿਸ਼ ਕਰਦਾ ਆਉਣ ਦੀ। ਤੇ ਖਾਲਸਾ ਜੀ ਐਡੀ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਥੋੜ੍ਹੇ ਦਿਨ ਪਹਿਲਾਂ ਫੋਨ ਆਇਆ ਵੀ ਸ਼ਾਇਦ ਉਹ ਛੱਡਣ ਨਾ, ਬਾਅਦ 'ਚ ਪੁਲਿਸ ਵਾਲਿਆਂ ਨੇ ਖਾਲਸਾ ਜੀ ਉੱਥੇ ਕਿਸੇ ਬੰਦੇ ਨੂੰ ਵੀ ਨਹੀਂ ਦੱਸਿਆ, ਜਿਹੜੇ ਬੰਦੇ ਪਤਾ ਕਰਦੇ ਸੀ ਉਹਨਾਂ ਨੇ ਆਪ ਹੀ ਜਾ ਕੇ ਏਅਰਪੋਰਟ ਤੋਂ ਤੇ ਉਹਨੂੰ ਇੱਦਾਂ ਹੀ ਕਰਦੀ ਆ ਖਾਲਸਾ ਜੀ। ਮੈਂ ਅਰਬ ਦੇ ਵਿੱਚ ਰਿਹਾ ਹਾਂ, ਪੁਲਿਸ ਇੱਦਾਂ ਕਰਦੀ ਹੈ, ਜਦੋਂ ਕੋਈ ਬੰਦਾ ਉੱਥੇ ਫੜਿਆ ਜਾਵੇ ਨਾ, ਉਹਨਾਂ ਦੀ ਮਰਜ਼ੀ ਉਹਨੂੰ ਛੇ ਮਹੀਨੇ ਰੱਖਣ, ਉਹਨਾਂ ਦੀ ਮਰਜ਼ੀ ਉਹ ਸਾਲ ਰੱਖਣ, ਤੇ ਜਦੋਂ ਉਹਨਾਂ ਨੇ ਛੱਡਣਾ ਉਹ ਪਤਾ ਕੀ ਕਰਦੇ ਆ, ਉਹਨਾਂ ਨੇ ਬੰਦੇ ਨੂੰ ਚੱਕਣਾ ਤੇ ਸਿੱਧਾ ਏਅਰਪੋਰਟ 'ਤੇ ਜਾ ਕੇ ਟਿਕਟ ਲੈ ਕੇ ਤੇ ਉਹਨੂੰ ਨਾ ਦਿੱਲੀ ਲਾਹੁਣਾ ਨਾ ਪੰਜਾਬ ਵੱਲ ਲਾਹੁਣਾ, ਉਹਨੂੰ ਬੰਬੇ ਵੱਲ ਲਾਹ ਦੇਣਾ ਜਾਂ ਚੇਨਈ ਵੱਲ, ਇੱਧਰ ਦੂਰ ਲਾਹ ਦੇਣਾ ਵੀ ਆਪੇ ਚੱਲ ਜੂ, ਪੈਸਾ ਵੀ ਕੋਲ ਕੋਈ ਨਹੀਂ ਦੇਣਾ, ਵੀ ਕੋਈ ਰੁਪਈਆ ਦੇ ਕੇ ਨਹੀਂ ਘੱਲਣਾ, ਬਸ ਜਹਾਜ਼ੇ ਬਹਾਉਣਾ, ਜਹਾਜ਼ ਨੇ ਉੱਥੇ ਲਾਹ ਦੇਣਾ। ਉਹ ਖਾਲਸਾ ਜੀ ਪਹਿਲਾਂ ਹੀ ਉਹਨਾਂ ਨੇ ਕੀਤਾ ਹੁੰਦਾ ਸਿਸਟਮ ਜਿਹਾ। ਤੇ ਉਹ ਬੰਦਾ ਇੱਥੇ ਕਈ ਬੰਦੇ ਮੇਰੇ ਨਾਲ ਦੇ ਮਿੱਤਰ ਕਈ ਜਿਹੜੇ ਉਹ ਬੰਬੇ ਉਹਨਾਂ ਨੂੰ ਲਾਹਿਆ, ਫਿਰ ਉਹ ਬੰਬਿਓਂ ਘਰ ਜਾਂਦੇ ਰਹੇ। ਤੇ ਇੱਦਾਂ ਖਾਲਸਾ ਜੀ ਮਹਾਰਾਜ ਨੇ ਖੇਡ ਵਰਤਾਈ। ਤੇ ਮਾਤਾ ਕਹਿੰਦੀ ਅਸੀਂ ਬੜੀਆਂ ਖੁਸ਼ ਹੋਈਆਂ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਜੇ ਅਰਦਾਸ ਹੀ ਕਰਦੀਆਂ ਪਈਆਂ ਵੀ ਕੱਲ੍ਹ ਨੂੰ ਸਾਡਾ ਜਿਹੜਾ ਸਵਾ ਲੱਖ ਜਾਪ ਰੱਖਿਆ ਅੱਧਾ ਹੋ ਜਾਣਾ ਮਹਾਰਾਜ, ਤੇ ਕੋਈ ਕਲਾ ਵਰਤਾਓ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕਰਤੀ, ਭੁਜੰਗੀ ਜਿਹੜਾ ਸੀ ਉਹ ਖਾਲਸਾ ਜੀ ਬੰਬੇ ਉਤਰ ਗਿਆ। ਫਿਰ ਕਹਿੰਦੇ ਅਸੀਂ ਪੈਸੇ ਭੇਜੇ, ਮਹਾਰਾਜ ਨੇ ਕਿਰਪਾ ਕੀਤੀ, ਤੀਜੇ ਚੌਥੇ ਦਿਨ ਉਹ ਘਰ ਆ ਗਿਆ ਤੇ ਮਹਾਰਾਜ ਨੇ ਦਇਆ ਕੀਤੀ, ਅਸੀਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ। ਫਿਰ ਬਾਕੀ ਜਿਹੜਾ ਜਾਪ ਸੀ ਉਹ ਵੀ ਅਸੀਂ ਰਲ ਕੇ ਉਸੇ ਪ੍ਰਕਾਰ ਹੀ ਫਿਰ ਅਸੀਂ ਤਿੰਨਾਂ ਜਾਣਿਆਂ ਰਲ ਕੇ ਕੀਤਾ ਤੇ ਮਹਾਰਾਜ ਦੀ ਰਹਿਮਤ ਹੋ ਗਈ। ਸਾਨੂੰ ਇਹ ਸੀ ਵੀ ਸਾਡਾ ਇਕੱਲਾ ਇਕੱਲਾ ਮੈਨੂੰ ਪੁੱਤ ਹੈ ਮੇਰਾ, ਤੇ ਉਹ ਵੀ ਕਿਤੇ ਉੱਥੇ, ਕਿਉਂਕਿ ਗੱਲਾਂ ਸੁਣਦੇ ਸਾਂ ਬਾਹਰ ਮਾੜਾ, ਉੱਥੋਂ ਦੀਆਂ ਜੇਲ੍ਹਾਂ ਮਾੜੀਆਂ ਨੇ, ਉੱਥੋਂ ਦਾ ਹਿਸਾਬ ਕਿਤਾਬ ਮਾੜਾ, ਤੇ ਇੱਦਾਂ ਖਾਲਸਾ ਜੀ ਉੱਥੇ ਬਹੁਤ ਬੁਰੇ ਹਾਲ ਹਨ। ਪਰਦੇਸ ਪਰਦੇਸ ਹੀ, ਐਵੇਂ ਨਹੀਂ ਉਹਨੂੰ ਪਰਦੇਸ ਆਖਿਆ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਨੇ ਮਿਹਰ ਕੀਤੀ ਤੇ ਮਾਤਾ ਕਹਿੰਦੀ ਅਸੀਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਸਵਾ ਲੱਖ ਜਾਪ ਰੱਖਿਆ ਸੀ ਤੇ ਬਾਬਾ ਜੀ ਨੇ ਐਸੀ ਕਲਾ ਵਰਤਾਈ, ਅੱਧੇ ਜਾਪ ਤੋਂ ਪਹਿਲਾਂ ਹੀ ਕਾਰਜ ਸਫਲੇ ਕਰਤੇ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਕੇ ਨਿਹਾਲ ਕਰਨ। ਇਹ ਖਾਲਸਾ ਜੀ ਹੱਡ ਬੀਤੀ ਸੀ, ਇਹਦੇ ਵਿੱਚੋਂ ਸਾਨੂੰ ਸਿੱਖਣ ਲਈ ਬਹੁਤ ਕੁਛ ਲੱਭਦਾ, ਸਾਨੂੰ ਇਹਨਾਂ ਚੀਜ਼ਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਸੋ ਇਸ ਕਰਕੇ ਖਾਲਸਾ ਜੀ, ਕਿਉਂਕਿ ਜਿਹੜੀ ਆਪਾਂ ਸਾਰਾ ਦਿਨ ਮਾਇਆ ਮਾਇਆ, ਧਨ ਧਨ, ਕੰਮ ਕੰਮ ਕਰਦੇ ਰਹਿੰਦੇ ਹਾਂ, ਉਹਨਾਂ ਨੇ ਖਾਲਸਾ ਜੀ ਸਾਡਾ ਸਾਥ ਨਹੀਂ ਦੇਣਾ, ਕਿਉਂਕਿ ਜਿਹੜਾ ਇਹ ਸੰਸਾਰ ਸਾਗਰ ਹੈ ਜਾਂ ਇਹ ਸੰਸਾਰ ਹੈ, ਸੰਸਾਰ ਸਾਗਰ ਹੀ ਹੈ ਸਾਰਾ, ਇਹਦੇ ਵਿੱਚੋਂ ਤਰਨਾ ਬਹੁਤ ਔਖਾ ਹੈ, ਬਹੁਤ ਖਾਲਸਾ ਜੀ ਔਖਾ ਹੈ ਇਹਦੇ ਵਿੱਚ ਰਹਿਣਾ। ਭਗਤ ਜੀ ਭਗਤ ਬਾਬਾ ਨਾਮਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਹਨ, ਕੈਸੇ ਮਨ ਤਰੇਗਾ ਰੇ ਸੰਸਾਰ ਸਾਗਰ ਬਿਖੈ ਕੋ ਬਨਾ।
ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ। ਕਹਿੰਦੇ ਕਿੱਦਾਂ ਤਰੇਂਗਾ ਬੰਦਿਆ, ਇਹ ਜਿਹੜਾ ਸੰਸਾਰ ਸਮੁੰਦਰ ਹੈ ਬੜਾ ਭਾਰਾ ਭਿਆਨਕ ਹੈ, ਵਿਕਾਰਾਂ ਦਾ ਪਾਣੀ ਹੈ ਇਹਦੇ ਵਿੱਚ, ਇਹਨੇ ਤੇ ਤੈਨੂੰ ਲੰਘਣ ਨਹੀਂ ਦੇਣਾ। ਇਹ ਤੂੰ ਮਾਇਆ ਦੇ ਵਿੱਚ ਫਸ ਕੇ ਤੇ ਆਪਣੇ ਆਪ ਨੂੰ ਗਵਾ ਰਿਹਾ ਹੈ। ਇਹ ਮੂਰਖਾ ਨਾਮ ਜਪਿਆ ਕਰ, ਕਿਉਂਕਿ ਨਾਮ ਤੈਨੂੰ ਇਹ ਸੰਸਾਰ ਸਮੁੰਦਰ ਤੋਂ ਪਾਰ ਲੈ ਕੇ ਜਾਵੇਗਾ। ਹੋਰ ਖਾਲਸਾ ਜੀ ਕੋਈ ਹੀਲਾ ਵਸੀਲਾ ਤਰੀਕਾ ਨਹੀਂ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਮੱਤ ਆਵੇ, ਸਾਨੂੰ ਮਹਾਰਾਜ ਦੇ ਚਰਨਾਂ ਦੀ ਪ੍ਰੀਤੀ ਨਸੀਬ ਹੋਵੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਪੰਜਾਬ ਦੀ ਚੜ੍ਹਦੀ ਕਲਾ ਰਵੇ। ਮਹਾਰਾਜ ਕਲਗੀਧਰ ਸੁਆਮੀ ਧੰਨ ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ ਦੀ ਕਿਰਪਾ ਕਰਨ। ਜੋ ਇਹ ਸਮਾਂ ਬਣਿਆ ਹੈ ਖਾਲਸਾ ਜੀ, ਬਹੁਤ ਭਿਆਨਕ ਸਮੇਂ ਦੇ ਆਸਾਰ ਹਨ। ਮਹਾਰਾਜ ਰਾਖੀ ਕਰੇ ਸੱਚੇ ਪਾਤਸ਼ਾਹ, ਮਹਾਰਾਜ ਸਹਾਇਕ ਬਣਨ। ਖਾਲਸਾ ਜੀ ਨਾਮ ਦੀ ਦਾਤ ਜਿਹੜੀ ਹੈ ਜਿਨ੍ਹਾਂ ਨੂੰ ਮਿਲੀ ਹੈ, ਰੱਜ ਰੱਜ ਕੇ ਉਹਨਾਂ ਨਾਮ ਦਾ ਜਾਪ ਕਰੋ, ਤੇ ਜਿਨ੍ਹਾਂ ਨੂੰ ਹਲੇ ਨਹੀਂ ਮਿਲੀ ਉਹਨਾਂ ਨੇ ਖਾਲਸਾ ਜੀ ਇਹ ਭਿਆਨਕ ਸਮਾਂ ਵੇਖ ਕੇ ਲੱਗ ਜਾਣਾ। ਪਰ ਮੇਰੀ ਬੇਨਤੀ ਹੈ ਜੇ ਪਹਿਲਾਂ ਲੱਗ ਜਾਓ, ਕਿਉਂਕਿ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਹੀ ਸਾਨੂੰ ਬਚਾ ਸਕਦਾ ਹੈ। ਸਾਨੂੰ ਖਾਲਸਾ ਜੀ ਇਹ ਧਰਤੀ ਦੇ ਉੱਤੇ ਹੁਣ ਜਿਹੜਾ ਹੈ ਔਖਿਆਈਆਂ ਦਾ ਸਮਾਂ ਆ ਗਿਆ ਹੈ, ਜਿਹਨੂੰ ਵੇਖਣਾ ਪਵੇਗਾ। ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਸ਼ਰਨ ਚਲੇ ਜਾਓ, ਕਿਉਂਕਿ ਮਹਾਰਾਜ ਕਹਿੰਦੇ ਆ ਜਗਤ ਜਲੰਦਾ ਜਿਹੜਾ ਹੈ ਉਹ ਜਲਣ ਵਾਲਾ ਹੈ, ਜਿੱਦਾਂ ਪਹਿਲਾਂ ਬਚਨ ਆਉਂਦੇ ਹਨ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਬਚਣਾ, ਤੇ ਪਹਿਲਾਂ ਹੀ ਗੁਰੂ ਨਾਨਕ ਸਾਹਿਬ ਦੀ ਸ਼ਰਨ ਚਲੇ ਜਾਈਏ, ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਪਹੁੰਚ ਜਾਈਏ। ਕਿਉਂਕਿ ਖਾਲਸਾ ਜੀ ਜਦੋਂ ਧੁੱਪ ਸਾੜੇ ਤੇ ਬੰਦਾ ਭੱਜ ਕੇ ਛਾਂ 'ਚ ਜਾਂਦਾ, ਰੁੱਖ ਦੇ ਹੇਠਾਂ ਜਾਂਦਾ। ਇਸੇ ਪ੍ਰਕਾਰ ਇਹ ਖਾਲਸਾ ਜੀ ਮਾੜੇ ਸਮੇਂ ਦੀ ਧੁੱਪ ਸਾਰਿਆਂ ਦੇ ਪੈਣ ਵਾਲੀ ਹੈ, ਉਹ ਤੋਂ ਪਹਿਲਾਂ ਪਹਿਲਾਂ ਸਤਿਗੁਰਾਂ ਦੀ ਛਾਵੇਂ ਹੋ ਜਾਈਏ ਤੇ ਭਲਾ ਹੋ ਜਾਊਗਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।